ਜਲੰਧਰ ਦੇ ਭਾਰਗੋ ਕੈਂਪ ਦੇ ਅਧੀਨ ਆਉਂਦੇ ਇਲਾਕਾ ਜੱਲੋਵਾਲ ਆਬਾਦੀ 'ਚ ਬੀਤੀ ਰਾਤ ਚੋਰਾਂ ਦੇ ਵੱਲੋਂ ਧਾਵਾ ਬੋਲਿਆ ਗਿਆ ਅਤੇ ਦੋ ਘਰਾਂ 'ਚੋਂ ਕੀਮਤੀ ਸਮਾਨ ਚੋਰੀ ਕਰਕੇ ਚੋਰ ਫਰਾਰ ਹੋ ਗਏ ਨੇ। ਇਹ ਸਾਰੀ ਘਟਨਾ ਗਲੀ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੰਬੰਧੀ ਘਰ ਦੇ ਮਾਲਕਾਂ ਦੇ ਵੱਲੋਂ 112 ਨੰਬਰ ਤੇ ਕਾਲ ਕਰਕੇ ਚੋਰੀ ਦੀ ਸ਼ਿਕਾਇਤ ਦਰਜ ਕਰਵਾਈ ਹੈ। ਘਰ ਦੇ ਮਾਲਕ ਦਾ ਕਹਿਣਾ ਹੈ ਕਿ ਬੀਤੀ ਰਾਤ 3 ਵਜੇ ਦੇ ਕਰੀਬ ਚੋਰ ਉਹਨਾਂ ਦੇ ਘਰ ਦਾ ਗੇਟ ਟੱਪ ਕੇ ਅੰਦਰ ਦਾਖਲ ਹੁੰਦੇ ਨੇ ਤੇ ਘਰ ਦੇ ਵਿੱਚ ਪਏ ਮੋਬਾਈਲ ਫੋਨ ਅਤੇ ਐਲਈਡੀ ਚੁੱਕ ਕੇ ਲੈ ਜਾਂਦੇ ਨੇ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਜਾਣਕਾਰੀ 112 ਨੰਬਰ ਤੇ ਫੋਨ ਕਰਕੇ ਪੁਲਿਸ ਨੂੰ ਦਿੱਤੀ ਗਈ ਹੈ। ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਚੋਰ ਸਾਫ਼ ਤੌਰ ਤੇ ਐਲਈਡੀ ਲਿਜਾਂਦੇ ਹੋਏ ਦਿਖਾਈ ਦੇ ਰਹੇ ਨੇ। Bureau report, on point.
भैया आपका?
मेरा नाम बिल्ला है।
कहाँ से हो?
जल्लोवाल आबादी।
क्या मामला क्या हुआ है?
सर, रात को हम सोए थे तो बाकी सभी फैमिली छत पे सोए हुए थे। तो एक पता नहीं कोई बंदा बाहर से आया गेट टप कर, तो हमारा फ़ोन यहाँ पड़ा हुआ था, मंजे पे सोए हुए थे हम। तो फ़ोन ले गया, एयरपॉड ले गए और घर में फ्रिज पे फ़ोन रखा हुआ था, वो लेकर गए।
और साथ में एक और घर है, उनके घर में से क्या क्या लेकर गए वो?
उन भाई के घर में से एलसीडी ले गए और सोने का मंगलसूत्र वो लेकर गए।
ओके, ठीक है भैया।
ਇੱਥੇ ਫੋਨ ਪਿਆ ਸੀ ਤੇ ਮੰਜੇ ਸੁੱਤਾ ਸੀ ਰਾਤ ਮੈਂ। 2:30 ਵਜੇ, 3 ਵਜੇ ਨਾ ਆਇਆ ਕੋਈ ਬੰਦਾ ਟੱਪ ਕੇ ਤੇ ਫੋਨ ਲੈ ਗਏ ਮੇਰਾ।
ਠੀਕ ਹੈ।
ਫਰਿੱਜ ਤੇ ਫੋਨ ਪਿਆ ਸੀ, ਉਹ ਲੈ ਗਏ, ਨਾਲ ਏਅਰਪੋਡ ਲੈ ਗਏ।